ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪਹਿਲਾ ਸੂਆ ਤਾਜੀ ਪਲੂਣ ਝੋਟੀ ਲੈ ਕੇ ਆਏ, ਜੋ ਕਿ ਤਕਰੀਬਨ ਕੱਲ ਦੀ ਸੂਈ ਆ ਸੁਬਾਹ ਦੀ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਜੀ, ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਭਰਾ?
ਛਿਹੱਤਰ ਅੱਠ ਸੌ ਉੱਨੀ ਉਣੰਜਾ ਅੱਠ ਸੌ ਬਿਆਲੀ।
ਛਿਹੱਤਰ ਅੱਠ ਸੌ ਉੱਨੀ ਉਣੰਜਾ ਅੱਠ ਸੌ ਬਿਆਲੀ ਵੀਰ ਦਾ ਮੋਬਾਈਲ ਨੰਬਰ ਹੈ। ਜਿਹੜੀ ਆਪਾਂ ਸਕਰੀਨ ਤੇ ਵੀਰੇ ਝੋਟੀ ਦੇਖੀ ਨੇ, ਕਿੰਨਵਾਂ ਸੂਆ?
ਪਹਿਲਾ ਸੂਆ ਹੀ ਸੂਈ ਆ ਬਾਈ ਇਹ।
ਪਹਿਲਾ ਸੂਆ।
ਹਾਂ ਜੀ।
ਤੇ ਦੰਦਾਂ ਤੇ ਕਹਿ ਦੰਦਾ ਹੈ?
ਦੰਦਾਂ 'ਚ ਦੁੱਗਰੇ ਦੰਦ ਚੱਕਦੀ ਹੈ ਹਜੇ।
ਦੰਦਾਂ 'ਚ ਵੀਰ ਕਹਿੰਦਾ ਦੋ ਦੰਦਾਂ। ਮਗਰ ਕੱਟੀ ਹੈ, ਕੱਟਾ ਭਰਾ?
ਕੱਟਾ ਜੀ।
ਮਗਰ ਕੱਟੀ, ਕੱਲ ਸੁਬਾਹ ਦੀ ਸੂਈ ਆ। ਥਣ ਲੇਵੇ ਦੀ ਤੁਸੀਂ ਜੱਜਮੈਂਟ ਕਰ ਸਕਦੇ ਹੋ ਦੋਸਤੋ। ਕੱਲਾ ਕੱਲਾ ਨਿਖੜਵਾ ਮੁੱਠੀ ਵਾਲਾ ਥਣ ਲੱਗਿਆ। ਪਿੱਠ ਪੁੜੇ ਦੀ ਬਣਤਰ ਬਹੁਤ ਮਜ਼ਬੂਤ ਆ। ਰਿੰਗ ਸਿੰਗ ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਫੁੱਖੋ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝ ਚ ਆਉਂਦੀ ਹੈ, ਵੀਰ ਦੇ ਘਰੇ ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰਕੇ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਵਪਾਰ ਦਾ ਕੰਮ ਆ ਵੀਰ ਦਾ, ਕੋਈ ਧੋਖਾਧੜੀ ਵਾਲਾ ਕੰਮ ਨਹੀਂਗਾ। ਪਹਿਲਾ ਸੂਆ, ਕੱਲ ਸੁਬਾਹ ਦੀ ਝੋਟੀ ਸੂਈ ਹੋਈ ਹੈ। ਕੱਦ ਕਾਠ ਫੁੱਲ ਕਹਿ ਸਕਦੇ ਆ, ਪਲੂਣਾ ਦੇ ਮੁਕਾਬਲੇ ਆਮ ਐਡੀ ਝੋਟੀ ਦਾ ਕੱਦ ਮੰਨ ਲਓ ਵੀ ਹੁੰਦਾ ਨਹੀਂਗਾ। ਥਣ ਬਹੁਤ ਸੋਹਣਾ ਲੱਗਿਆ ਹੈਗਾ ਮੁੱਠੀ ਵਾਲਾ, ਰੋਗ ਰੋਗ ਦਾ ਥਣ ਆ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਜਦੋਂ ਨੂੰ ਚਵਾਈਆਂ ਹੋਣਗੀਆਂ ਪਾਉਣ ਦਾ ਝੋਟੀ ਨੇ ਥਣ ਹੋਰ ਵੀ ਐਦੂ ਚੰਗਾ ਕੱਢਣਾ ਹੈਗਾ। ਪਿੱਠ ਪੁੜੇ ਦੀ ਬਣਤਰ ਬਹੁਤ ਮਜ਼ਬੂਤ ਹੈਗੀ, ਚੰਗੇ ਕੱਦ ਕਾਠ ਵਾਲੀ, ਵਾਜਬ ਰੇਟ। ਵੀਡੀਓ ਦੇ ਵਿੱਚ ਧਾਰਾਂ ਵੀਰ ਤੋਂ ਮਾਰ ਕੇ ਦਿਖਾਵਾਂਗੇ ਆਪਾਂ ਵੀਡੀਓ ਦੇ ਵਿੱਚ। ਤੇ ਵੀਰੇ ਰੇਟ ਕੀ ਹੋਊਗਾ ਵਾਜਬ ਇਹਦਾ?
ਮੁੱਲ ਇੱਕ ਸੱਤ ਆ ਬਾਈ, ਇੱਕ ਲੱਖ ਪੰਜ ਹਜ਼ਾਰ ਦੀ ਝੋਟੀ ਦੇ।
ਮੁੱਲ ਵੀਰ ਕਹਿੰਦਾ ਇੱਕ ਲੱਖ ਸੱਤ ਹਜ਼ਾਰ ਹੈ, ਇੱਕ ਲੱਖ ਪੰਜ ਹਜ਼ਾਰ ਦੀ ਦੇ ਦਿਆਂਗੇ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਕੰਟੈਕਟ ਕਰ ਸਕਦੇ ਹੋ। ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਦੁਬਾਰੇ ਫੇਰ ਬੋਲ ਦੇਣਾ। ਮੋਬਾਈਲ ਨੰਬਰ ਕਿੰਨਾ ਭਰਾ?
ਛਿਹੱਤਰ ਅੱਠ ਸੌ ਉੱਨੀ
ਛਿਹੱਤਰ ਅੱਠ ਸੌ
ਉੱਨੀ ਉਣੰਜਾ ਅੱਠ ਸੌ ਬਿਆਲੀ।
ਛਿਹੱਤਰ ਅੱਠ ਸੌ ਉੱਨੀ ਉਣੰਜਾ ਅੱਠ ਸੌ ਬਿਆਲੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ।
ਭੈਣ ਦਾ।